ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਅਧਿਆਤਮ ਮਾਰਗ ਤੇ ਚੱਲਦੇ ਹਾਂ, ਸਾਨੂੰ ਪੁੱਛ-ਪੁੱਛ ਕੇ ਚੱਲਣ ਦੀ ਲੋੜ ਪੈਂਦੀ ਹੈ, ਕਿਉਂਕਿ ਮਾਇਆ ਨੇ ਸਾਨੂੰ ਪੈਰ-ਪੈਰ ਤੇ ਘੇਰਨਾ ਹੈ, ਆਪਣੇ ਜਾਲ ਦੇ ਵਿੱਚ ਸਾਨੂੰ ਸਾਡੇ ਮਨ ਨੂੰ ਫਸਾ ਕੇ ਰੱਖਣਾ ਹੈ। ਮਾਇਆ ਹਰੇਕ ਸਵਾਸ ਦੇ ਨਾਲ ਹੀ ਜਾਲ ਪਾਉਂਦੀ ਹੈ। ਜਦੋਂ ਅਧਿਆਤਮ ਮਾਰਗ ਤੇ ਗੁਰਮੁਖ ਜਨ ਅਭਿਆਸ ਕਰਦੇ ਹਨ, ਅਭਿਆਸ ਕਰਦੇ ਕਰਦੇ ਜਦੋਂ ਅੱਗੇ ਵਧਦੇ, ਫਿਰ ਉਹਨਾਂ ਨੂੰ ਪ੍ਰਕਾਸ਼ ਨਜ਼ਰ ਆਉਂਦੇ ਨੇ, ਜਿਨ੍ਹਾਂ ਨੂੰ ਮਹਾਰਾਜ ਨੇ ਤੱਤਾਂ ਦਾ ਪ੍ਰਕਾਸ਼ ਕਿਹਾ ਹੈ। ਬਹੁਤ ਸਾਰੇ ਗੁਰਮੁਖਾਂ ਦਾ ਸਵਾਲ ਵੀ ਸੀ ਕਿ ਮੈਨੂੰ ਪੀਲੇ ਰੰਗ ਦਾ, ਕੋਈ ਕਹਿ ਰਿਹਾ ਸੀ ਮੈਨੂੰ ਹਰੇ ਰੰਗ ਦਾ ਪ੍ਰਕਾਸ਼ ਹੁੰਦਾ ਹੈ, ਕੋਈ ਕਹਿੰਦੇ ਬੈਂਗਣੀ ਰੰਗ ਦਾ, ਤੇ ਕੋਈ ਕਹਿ ਰਿਹਾ ਸੀਗਾ ਲਾਲ ਰੰਗ ਦਾ ਪ੍ਰਕਾਸ਼ ਹੁੰਦਾ, ਕੋਈ ਕਹਿੰਦਾ ਨੀਲੇ ਰੰਗ ਦਾ ਹੁੰਦਾ ਹੈ। ਹੁਣ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ, ਜੋ ਸਾਡਾ ਮਾਤਾ ਪਿਤਾ ਹੈ ਉਹ ਇਹਨਾਂ ਰੰਗਾਂ ਤੋਂ ਅਲੱਗਾ ਹੈ। ਨਾ ਜੋ ਆਪਣੇ ਅੰਦਰ ਸ਼ਬਦ ਮਾਲਕ ਦਾ ਹੈ, ਜਿਹਨੂੰ ਅਨਹਦ ਨਾਦ ਕਹਿੰਦੇ, ਨਾ ਕੋ ਉਹਦਾ ਰੂਪ ਹੈ, ਨਾ ਉਹਦਾ ਕੋਈ ਰੰਗ ਹੈ, ਜਿਹਨੂੰ ਮਹਾਰਾਜ ਕਹਿੰਦੇ ਰੂਪ ਨਾ ਰੇਖ ਅਨਾਹਦ ਵਾਜੇ ਸ਼ਬਦ ਨਿਰੰਜਣ ਕੀਆ। ਉਹ ਅਨਹਦ ਵੱਜਦਾ ਹੈ ਤੇ ਉਹਦਾ ਵੀ ਕੋਈ ਰੂਪ ਰੰਗ ਰੇਖ ਪੇਖ ਨਹੀਂ, ਸਿਰਫ ਉਹਨੂੰ ਸੁਣ ਸਕਦੇ ਹਾਂ। ਇਸ ਤਰ੍ਹਾਂ ਜੋ ਸਾਡਾ ਮਾਤਾ ਪਿਤਾ ਹੈ, ਜੋ ਪ੍ਰਕਾਸ਼ ਹੈ, ਉਹ ਜਾਂ ਹਰਾ ਜਾਂ ਨੀਲਾ ਜਾਂ ਪੀਲਾ ਜਾਂ ਬੈਂਗਣੀ ਰੰਗ ਦਾ ਨਹੀਂ ਹੈ। ਉਹ ਗੁਰਮੁਖੋ, ਜਿਸ ਤਰ੍ਹਾਂ ਆਪਾਂ ਇੱਕ ਸੂਰਜ ਦਾ ਇੱਧਰ ਸਰੀਰ ਵਿੱਚ ਪ੍ਰਕਾਸ਼ ਦੇਖਦੇ ਹਾਂ ਤੇ ਉੱਧਰ ਆਪਣੇ ਘਰ ਵਿੱਚ ਕਰੋੜਾਂ ਹੀ ਸੂਰਜ ਜਿਸ ਤਰ੍ਹਾਂ ਚੜ੍ਹੇ ਹੋਣ, ਇਹੋ ਜਿਹਾ ਪ੍ਰਕਾਸ਼ ਜਿਹੜਾ ਹੈ ਸਾਡਾ ਮਾਤਾ ਪਿਤਾ ਪ੍ਰਕਾਸ਼ ਰੂਪ ਹੈ, ਜਿਹਨੂੰ ਕਹਿੰਦੇ ਕੋਟ ਸੂਰਜਾ ਕੈ ਪ੍ਰਗਾਸ। ਆਪਣੇ ਘਰ ਦੇ ਵਿੱਚ ਮਹਾਰਾਜ ਦੇ ਕਰੋੜਾਂ ਹੀ ਸੂਰਜਾਂ ਦਾ ਪ੍ਰਕਾਸ਼, ਉਹ ਸਾਡਾ ਮਾਤਾ ਪਿਤਾ ਹੈ। ਤੇ ਇਸ ਤਰ੍ਹਾਂ ਪਿਆਰਿਓ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਇਆ ਹੈ, ਉਹ ਬੈਂਗਣੀ ਰੰਗ ਜਾਂ ਲਾਲ ਰੰਗ ਜਾਂ ਹਰੇ ਰੰਗ ਦਾ ਨਹੀਂ ਹੈ, ਇਹ ਤੱਤਾਂ ਦਾ ਪ੍ਰਕਾਸ਼ ਹੈ। ਤੇ ਜਦੋਂ ਅਸੀਂ ਦਸਵੇਂ ਦਵਾਰ ਵਿੱਚ ਮਨ ਜਾਏਗਾ, ਉੱਥੇ ਅਨਹਦ ਬਾਜੇ ਚੱਲਣਗੇ, ਅਨਹਦ ਧੁਨਾਂ ਸੁਣਨਗੀਆਂ, ਉੱਥੇ ਕੋਈ ਆਕਾਰ ਨਹੀਂ ਪ੍ਰਗਟ ਹੋਏਗਾ। ਕਈ ਕਹਿੰਦੇ ਸਾਨੂੰ ਆਕਾਰ ਦੀਂਹਦੇ ਆ, ਕੋਈ ਦਸਵੇਂ ਦਵਾਰ ਦੇ ਵਿੱਚ ਕੋਈ ਆਕਾਰ ਨਹੀਂ ਹੈ, ਜਿਹਨੂੰ ਮਹਾਰਾਜ ਗੁਰਬਾਣੀ ਵਿੱਚ ਕੀ ਦੱਸਦੇ ਨੇ, ਸਮਝਾਉਂਦੇ ਦਸਵੇਂ ਦਵਾਰ ਬਾਰੇ। ਮਹਾਰਾਜ ਕਹਿੰਦੇ ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਗੁਰਮਤਿ ਸ਼ਬਦ ਸੁਣਾਵਣਿਆ। ਉੱਥੇ ਅਨਹਦ ਬਾਜੇ ਨੇ, ਵੱਜਦੇ, ਅਨਹਦ ਧੁਨਾਂ ਚੱਲਦੀਆਂ ਨੇ ਆਪਣੇ ਘਰ ਅੰਦਰ।
ਤੇ ਫਿਰ ਮਹਾਰਾਜ ਗੁਰਬਾਣੀ ਦੇ ਵਿੱਚ ਕਹਿ ਰਹੇ ਨੇ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਰੇਖ ਭੇਖ ਕੋਹ ਕਹਿ ਨਾ ਸਕਤ ਕੇ, ਅਚਲ ਮੂਰਤ ਅੰਨ ਭਉ ਪ੍ਰਕਾਸ਼। ਅੰਨ ਭਉ ਪ੍ਰਕਾਸ਼ ਉਸ ਨੂੰ ਆਖਿਆ ਹੈ। ਇੰਨਾ ਸਾਰਾ ਪ੍ਰਕਾਸ਼ ਹੈ, ਉਸ ਪ੍ਰਕਾਸ਼ ਦੁਆਰਾ ਹੀ ਸਾਰੀ ਸ੍ਰਿਸ਼ਟੀ ਚੱਲਦੀ ਹੈ। ਉਹੀ ਪ੍ਰਕਾਸ਼ ਸਾਡੀ ਬਾਡੀ ਨੂੰ ਚਲਾ ਰਿਹਾ ਹੈ, ਜੋ ਸਾਡੀ ਸੁਖਮਨ ਨਾੜੀ ਦੇ ਅੰਦਰ ਆਤਮ, ਜਿਹਨੂੰ ਆਤਮ ਰੂਪ ਕਹਿੰਦੇ ਨੇ, ਆਤਮਾ ਦਾ ਪ੍ਰਕਾਸ਼ ਕਹਿੰਦੇ ਨੇ, ਉਹ ਬਿਲਕੁਲ ਸਫੇਦ ਹੈ, ਜਿਸ ਤਰ੍ਹਾਂ ਲਾਈਟ ਹੈ, ਇਸ ਤਰ੍ਹਾਂ ਦਾ ਪ੍ਰਕਾਸ਼ ਹੈ। ਇਸ ਤਰ੍ਹਾਂ ਆਪਾਂ ਗੁਰਮੁਖੋ ਇਸ ਮਾਰਗ ਤੇ ਪੁੱਛ ਪੁੱਛ ਕੇ ਚੱਲਣਾ ਹੈ ਕਿ ਅਸੀਂ ਤੱਤਾਂ ਦੇ ਪ੍ਰਕਾਸ਼ ਵਿੱਚ ਨਾ ਫਸ ਜਾਈਏ। ਇੱਥੇ ਮਾਇਆ ਬਹੁਤ ਸਾਰੇ ਰੰਗ ਦਿਖਾਏਗੀ, ਬਹੁਤ ਸਾਰੇ ਆਕਾਰ ਵੀ ਮਾਇਆ ਦਿਖਾਉਂਦੀ ਹੈ, ਤਸਵੀਰਾਂ ਚੱਲ ਪੈਂਦੀਆਂ ਨੇ ਸਾਡੇ। ਉਹ ਜਦੋਂ ਇਹਨੂੰ ਕਹਿੰਦੇ ਗੰਧਰਵ ਨਗਰੀ, ਤਸਵੀਰਾਂ ਜਿੱਥੇ ਚੱਲ ਪੈਣ, ਦੇਵੀ ਦੇਵਤੇ, ਪੀਰ ਪੈਗੰਬਰ, ਹਨਾ, ਸੰਤਾਂ ਮਹਾਂਪੁਰਸ਼, ਫੋਟੋਆਂ ਦੀਆਂ, ਜਿਸ ਤਰ੍ਹਾਂ ਜਿਹੜੇ ਆਕਾਰ ਅਸੀਂ ਪਰਪੱਕ ਕਰ ਲੈਂਦੇ ਹਾਂ, ਉਹ ਫਿਰ ਫੋਟੋਆਂ ਚੱਲ ਪੈਂਦੀਆਂ ਨੇ ਧਿਆਨ ਦੀ, ਜਦੋਂ ਧਿਆਨ ਵਿੱਚ ਮਨ ਜਾਂਦਾ ਹੈ। ਕਈ ਇੱਥੇ ਜੀਵ ਕਹਿੰਦੇ ਕਿ ਮੈਂ ਸੰਪੂਰਨ ਹੋ ਗਿਆ, ਮੇਰਾ ਮਾਲਕ ਦੇ ਨਾਲ ਮਿਲਾਪ ਹੋ ਗਿਆ। ਤੇ ਮਹਾਰਾਜ ਬਾਰ-ਬਾਰ ਬਾਣੀ ਦੇ ਵਿੱਚ ਕਹਿ ਰਹੇ ਨੇ ਕਿ ਉਹਦਾ ਕੋਈ ਰੂਪ ਰੰਗ ਰੇਖ ਪੇਖ ਹੈ ਹੀ ਨਹੀਂ। ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ, ਉਹ ਤ੍ਰੈ ਗੁਣਾਂ ਤੋਂ ਭਿੰਨ ਹੈ। ਤ੍ਰੈ ਗੁਣ ਤੇ ਪ੍ਰਭ ਭਿੰਨ ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਜਿਨ੍ਹਾਂ ਤੇ ਮਾਲਕ ਪਿਤਾ ਵਾਹਿਗੁਰੂ ਪਿਤਾ ਜੀ ਖੁਸ਼ ਹੋਏ, ਉਹਨੂੰ ਆਪਣਾ ਰੂਪ ਦਿਖਾਇਆ। ਗੱਲ ਅਸੀਂ ਭਗਤੀ ਕਰਨੀ ਹੈ ਵਾਹਿਗੁਰੂ ਨੂੰ ਮਨਾਉਣ ਵਾਸਤੇ, ਨਾ ਕਿ ਸੰਸਾਰ ਦਾ ਕੁਝ ਲੈਣ ਵਾਸਤੇ। ਕਈ ਜੀ ਭਗਤੀ ਕਰਦੇ ਆ ਸੰਸਾਰ ਦੇ ਪਦਾਰਥਾਂ ਵਾਸਤੇ, ਸੰਸਾਰ ਦੀਆਂ ਵਸਤਾਂ ਵਾਸਤੇ। ਤੇ ਮਹਾਰਾਜ ਭਗਤੀ ਕਾਹਦੇ ਵਾਸਤੇ ਕਰਨ ਵਾਸਤੇ ਕਹਿ ਰਹੇ ਨੇ ਕਿ ਤੁਸੀਂ ਆਪਣੇ ਪਿਤਾ ਵਾਹਿਗੁਰੂ ਨੂੰ ਖੁਸ਼ ਕਰੋ, ਕਿ ਉਹਦੇ ਨਾਲ ਮਿਲਾਪ ਤਾਂ ਹੀ ਹੋਏਗਾ ਜੇ ਉਹਨੂੰ ਖੁਸ਼ ਕਰੋਗੇ। ਜਿਸ ਹੋਵੈ ਸੋ ਪ੍ਰਸੰਨ, ਕਿਉਂਕਿ ਉਹ ਤ੍ਰੈ ਗੁਣਾਂ ਤੋਂ ਭਿੰਨ ਹੈ। ਤ੍ਰੈ ਗੁਣਾਂ ਦੇ ਵਿੱਚ ਕੀ ਚੱਲਦੇ? ਆਕਾਰ ਚੱਲਦੇ ਨੇ, ਰੰਗ ਰੂਪ ਚੱਲਦੇ ਨੇ, ਰੇਖ ਭੇਖ ਚੱਲਦਾ ਹੈ ਤ੍ਰੈ ਗੁਣਾਂ ਦੇ ਵਿੱਚ, ਵਿਚਾਰ ਚੱਲਦੇ ਨੇ, ਫੁਰਨੇ ਚੱਲਦੇ ਨੇ। ਜਿੱਦਾਂ ਦੇ ਮਨ ਵਿੱਚ, ਮਨ ਦੇ ਅੰਦਰ ਆਕਾਰ ਕੋਈ ਆਇਆ, ਉਹ ਸਾਹਮਣੇ ਆਕਾਰ ਧਿਆਨ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਭਗਤੀ ਕਰਨੀ ਹੈ ਵਾਹਿਗੁਰੂ ਨੂੰ, ਕਿਸੇ ਸੰਸਾਰ ਦੇ ਵਿਅਕਤੀ ਨੂੰ ਖੁਸ਼ ਕਰਨ ਵਾਸਤੇ, ਨਾ ਕਿ ਕਿਸੇ ਜੀਵ ਨੂੰ ਖੁਸ਼ ਕਰਨ ਵਾਸਤੇ। ਉਹ ਭਗਤੀ ਮਹਾਰਾਜ ਦੀ ਕਰਨੀ ਅਕਾਲ ਪੁਰਖ ਵਾਹਿਗੁਰੂ ਨੂੰ ਖੁਸ਼ ਕਰਨ ਵਾਸਤੇ, ਜਿਹਦੀ ਕੋਈ ਮੂਰਤੀ ਅਕਾਲ ਮੂਰਤ। ਜਦੋਂ ਆਪਾਂ ਜਪਜੀ ਸਾਹਿਬ ਦੀ ਬਾਣੀ ਨੂੰ ਪੜ੍ਹਦੇ, ਅਕਾਲ ਮੂਰਤ, ਅਕਾਲ ਦੀ ਕੋਈ ਮੂਰਤ ਹੈ ਹੀ ਨਹੀਂ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਉਹ ਜੂਨਾਂ ਤੋਂ ਰਹਿਤ ਹੈ, ਉਹ ਤਸਵੀਰਾਂ ਤੋਂ, ਰੰਗਾਂ ਤੋਂ ਰਹਿਤ ਹੈ ਤੇ ਨਿਰੋਲ ਪ੍ਰਕਾਸ਼ ਹੈ। ਆਪਣੇ ਆਪ ਤੋਂ ਪ੍ਰਕਾਸ਼ ਪ੍ਰਗਟ ਹੋ ਰਿਹਾ ਹੈ, ਆਪਣੇ ਆਪ ਤੋਂ ਕੋਈ ਉਸ ਨੂੰ ਪੈਦਾ ਕਰਨ ਵਾਲਾ ਨਹੀਂ। ਜਿਹਨੂੰ ਮਰ ਕੇ ਥਾਪਿਆ ਨਾ ਜਾਏ, ਕੀਤਾ ਨਾ ਹੋਵੇ, ਆਪੇ ਆਪ ਨਿਰੰਜਨ ਸੋਏ। ਸੋ ਬਾਹਰ ਵੀ ਉਹ ਪ੍ਰਕਾਸ਼ ਮੌਜੂਦ ਹੈ ਤੇ ਆਪਣੇ ਅੰਦਰ ਤਾਂ ਫਿਰ ਮਹਾਰਾਜ ਦੀ ਕਿਰਪਾ ਹੀ ਹੈ, ਆਨੰਦ ਹੀ ਆਨੰਦ ਹੈ ਉੱਥੇ। ਇੰਨਾ ਪ੍ਰਕਾਸ਼ ਹੈ ਸੱਚਖੰਡ ਦੇ ਵਿੱਚ, ਨਿਰਭਉ ਨਗਰ ਬੇਗਮਪੁਰੇ ਸ਼ਹਿਰ ਦੇ ਵਿੱਚ, ਕਿਉਂਕਿ ਮਨ ਉੱਥੇ ਹਾਲੇ ਗਿਆ ਨਹੀਂ ਨਾ। ਜਦੋਂ ਮਨ ਜਾਏਗਾ ਪੌਣ ਤੋਂ ਵੱਖ ਹੋ ਕੇ, ਫਿਰ ਮਨ ਉਹਨੂੰ ਦੇਖੇਗਾ। ਇਸ ਤਰ੍ਹਾਂ ਆਪਾਂ ਨੇ ਅਭਿਆਸ ਕਰਨਾ ਹੈ, ਕੋਸ਼ਿਸ਼ ਕਰਨੀ ਹੈ ਮਨ ਜਿਹੜਾ ਹੈ ਤ੍ਰੈ ਗੁਣਾਂ ਤੋਂ ਉੱਪਰ ਉੱਠੇ। ਤ੍ਰੈ ਗੁਣਾਂ ਤੋਂ ਤਾਂ ਉੱਪਰ ਉੱਠੇਗਾ ਜੇ ਪੌਣ ਤੋਂ ਵੱਖ ਹੋਣਾ ਸਿੱਖੇਗਾ। ਉਹ ਅਭਿਆਸ ਦੇ ਨਾਲ ਹੋਣਾ, ਜਿੰਨਾ ਅਭਿਆਸ ਅਸੀਂ ਕਰਾਂਗੇ ਮਨ ਪੌਣ ਤੋਂ ਵੱਖ ਹੋਣਾ ਸ਼ੁਰੂ ਹੋਏਗਾ। ਪੌਣ ਤੋਂ ਵੱਖ ਹੋਣ ਵਾਸਤੇ ਇਹਨੇ ਗੁਰਮੰਤਰ ਦਾ ਜਾਪ ਕਰਨਾ ਪੈਣਾ ਹੈ ਤੇ ਕਰਨਾ ਵੀ ਸਾਸ ਗਰਾਸ ਪੈਣਾ ਗੁਰੂ ਦੇ ਦੱਸੇ ਅਨੁਸਾਰ। ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰ ਨਾਮਾ ਮਨ ਮੰਤ ਧੰਨ ਸੇਈ ਨਾਨਕਾ ਪੂਰਨ ਸੋਈ ਸੰਤੋ ਸੰਤ। ਉਹ ਸਾਧੂ ਜਨ ਸਾਸ ਗਰਾਸ ਵਿਧੀ ਨੂੰ ਦ੍ਰਿੜ ਕਰਵਾਉਂਦੇ ਨੇ। ਬਾਰ ਬਾਰ ਆਪਾਂ ਨੂੰ ਕਹਿੰਦੇ ਨੇ ਕਿ ਤੁਸੀਂ ਆਪਣੇ ਸਵਾਸ ਅੰਦਰ ਜਾਂਦੇ ਵਾਹੇ ਬੋਲੋ, ਬਾਹਰ ਆ ਰਿਹਾ ਗੁਰੂ ਬੋਲੋ, ਆਪਣੀ ਆਵਾਜ਼ ਨੂੰ ਬੋਲ ਕੇ ਆਪ ਸੁਣੋ। ਜਿੱਦਾਂ ਜਿੱਦਾਂ ਧੁਨ ਵਿੱਚ ਧਿਆਨ ਟਿਕੇਗਾ, ਆਵਾਜ਼ ਧਿਆਨ ਟਿਕੇਗਾ, ਮਨ ਪੌਣ ਤੋਂ ਵੱਖ ਹੋਣਾ ਸ਼ੁਰੂ ਕਰ ਦੇਗਾ। ਇਹ ਕਿਤੇ ਇੱਕ ਦਿਨ ਦੇ ਦੋ ਦਿਨ ਦੇ ਨਾਲ ਨਹੀਂ, ਇੱਥੇ ਥੋੜ੍ਹੀ ਮਿਹਨਤ ਆਪਾਂ ਨੂੰ ਕਰਨੀ। ਆਪਾਂ ਜਲਦੀ ਹੀ ਅਵੇਸਲੇ ਹੋ ਜਾਂਦੇ ਹਾਂ, ਕੋਈ ਗੱਲ ਤਾਂ ਕੁਛ ਬਣੀ ਨਹੀਂ, ਪਤਾ ਤਾਂ ਕੁਛ ਲੱਗਦਾ ਹੀ ਨਹੀਂ। ਥੋੜ੍ਹਾ ਆਪਾਂ ਨੂੰ ਇੱਥੇ ਅਭਿਆਸ, ਆਪਾਂ ਨੂੰ ਮਿਹਨਤ ਕਰਨੀ ਪੈਣੀ। ਬਾਰ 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 ਪ੍ਰਭ ਜਪੀਏ, ਬਾਰ ਬਾਰ ਜਪਣਾ ਪੈਣਾ। ਪੀ ਅੰਮ੍ਰਿਤ ਇਹੋ ਮਨ ਤੰਤਰ ਪੀਏ, ਬਾਰ ਬਾਰ ਜਪਾਂਗੇ, ਬਾਰ ਬਾਰ ਸਿਮਰਨ ਦ੍ਰਿੜ ਕਰਨਾ ਪੈਣਾ ਹੈ। ਚੱਲਦੇ ਫਿਰਦੇ ਉੱਠਦੇ ਬਹਿੰਦੇ ਆਪਾਂ ਨੂੰ ਵਾਹਿਗੁਰੂ ਦਾ ਨਾਮ ਲੈਣਾ ਪੈਣਾ, ਕਿ ਵਾਹਿਗੁਰੂ ਹਰ ਥਾਂ ਮੌਜੂਦ ਹੈ। ਹੌਲੀ ਹੌਲੀ ਮਨ ਪੌਣ ਤੋਂ ਵੱਖ ਹੋਏਗਾ, ਪੌਣ ਤੋਂ ਵੱਖ ਹੋ ਕੇ ਨਾਦ ਵਿੱਚ ਸੁੰਨ ਸਮਾਧ 'ਚ ਜਾਏਗਾ, ਸੁੰਨ ਸਮਾਧ ਵਿੱਚੋਂ ਨਾਦ ਨੂੰ ਫੜੇਗਾ, ਫਿਰ ਪ੍ਰਕਾਸ਼ ਵਿੱਚ ਜਾਏਗਾ। ਇਸ ਤਰ੍ਹਾਂ ਮਹਾਰਾਜ ਨੇ ਗੁਰਬਾਣੀ ਵਿੱਚ ਆਪਾਂ ਨੂੰ ਸਮਝਾਇਆ ਕਿ ਉਹ ਇਹ ਤੱਤਾਂ ਦੇ ਪ੍ਰਕਾਸ਼ ਹੈ। ਜੇ ਹਰਾ ਆਉਂਦਾ ਹੈ, ਨੀਲਾ ਆਉਂਦਾ ਹੈ, ਪੀਲਾ ਆਉਂਦਾ ਹੈ, ਕਾਲਾ ਰੰਗ ਆਉਂਦਾ ਹੈ ਜਾਂ ਜਾਮਣੀ ਰੰਗ ਆਉਂਦਾ ਹੈ, ਤੱਤਾਂ ਦੇ ਪ੍ਰਕਾਸ਼ ਹੈ। ਇਹ ਤੋਂ ਅੱਗੇ ਫਿਰ ਉਹ ਪ੍ਰਕਾਸ਼ ਹੈ ਜੋ ਸਾਡੇ ਮਾਤਾ ਪਿਤਾ ਦਾ ਆ।
ਤੇ ਉਹਦੇ ਉਸ ਪ੍ਰਕਾਸ਼ ਦੇ ਸਾਹਮਣੇ ਨਾਦ ਵੱਜ ਰਿਹਾ ਹੈ, ਉਸ ਪ੍ਰਕਾਸ਼ ਦੇ ਵਿੱਚੋਂ ਨਾਦ ਦੀ ਆਵਾਜ਼ ਆ ਰਹੀ ਹੈ। ਗੁਰ ਸ਼ਬਦ ਸਮਾਏ ਬੁੱਝੇ ਹਰ ਸੋਏ। ਉਸ ਸ਼ਬਦ ਪ੍ਰਗਟ, ਉਸ ਪ੍ਰਕਾਸ਼ ਵਿੱਚ ਸ਼ਬਦ ਜਿਹੜੇ ਹੁਣ ਪੀਲਾ ਆ, ਨੀਲਾ ਆ ਜਾਂ ਹਰਾ ਏ, ਜਾਮਣੀ ਰੰਗ ਦਾ ਹੈ, ਲਾਲ ਰੰਗ ਦਾ, ਇਹਦੇ ਵਿੱਚੋਂ ਸ਼ਬਦ ਪ੍ਰਗਟ ਨਹੀਂ ਹੋਏਗਾ। ਸ਼ਬਦ ਕੇਵਲ ਤੇ ਕੇਵਲ ਸਾਡੇ ਮਾਤਾ ਪਿਤਾ ਦੇ ਪ੍ਰਕਾਸ਼ ਵਿੱਚੋਂ ਨਿਕਲ ਰਿਹਾ ਹੈ। ਉਹ ਇੱਕੋ ਹੀ ਪ੍ਰਕਾਸ਼ ਹੈ ਜਿਹਦੇ ਵਿੱਚੋਂ ਸ਼ਬਦ ਪ੍ਰਗਟ ਹੋ ਰਿਹਾ, ਉਹ ਮਾਤਾ ਪਿਤਾ ਦਾ ਪ੍ਰਕਾਸ਼, ਜਿਹਨੂੰ ਅਨਪਾਉ ਪ੍ਰਕਾਸ਼ ਕਹਿੰਦੇ। ਤਾਂ ਹੀ ਕਹਿੰਦੇ ਤੁਸੀਂ ਪ੍ਰੋਪਰ ਗੁਰਬਾਣੀ ਗੁਰੂ ਜੋ ਦੱਸ ਰਹੇ ਉਹਦੇ ਅਨੁਸਾਰ ਚੱਲੋ, ਕਿਸੇ ਵਿਅਕਤੀ ਦੇ ਅਨੁਸਾਰ ਨਾ ਚੱਲੋ। ਅਸੀਂ ਬਹੁਤ ਸਾਰੀਆਂ ਵੀਡੀਓ ਦੇਖ ਕੇ ਵੀ ਇਹ ਆਹ ਇੱਦਾਂ ਪ੍ਰੈਕਟੀਕਲ ਇਹਨੂੰ ਹੋ ਰਿਹਾ, ਉਹਨੂੰ ਇੱਦਾਂ ਹੋ ਰਿਹਾ, ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਨ ਨਹੀਂ। ਗੁਰਮੁਖੋ, ਗੁਰੂ ਮੁਤਾਬਕ ਚੱਲੋ, ਫਿਰ ਅਸੀਂ ਪਹੁੰਚਾਂਗੇ ਆਪਣੀ ਮੰਜ਼ਿਲ ਤੇ ਸਹੀ। ਨਹੀਂ ਤਾਂ ਮਾਇਆ ਪਹਿਲੇ ਜਾਲ ਪਾ ਲੈਂਦੀ, ਕਿਉਂਕਿ ਗੁਰੂ ਤੋਂ ਬਗੈਰ ਜਪ ਰਿਹਾ, ਗੁਰੂ ਤੋਂ ਬਗੈਰ ਭਗਤੀ ਕਰ ਰਿਹਾ। ਗੁਰੂ ਤੋਂ ਬਗੈਰ ਆਪਾਂ ਭਗਤੀ ਜਦੋਂ ਕਰਾਂਗੇ ਆਪਣੀ ਮੰਜ਼ਿਲ ਤੇ ਨਹੀਂ ਜਾ ਸਕਾਂਗੇ। ਗੁਰੂ ਨੇ ਹੀ ਸਾਨੂੰ ਮਾਰਗ ਦੱਸਣਾ ਹੈ ਤੇ ਗੁਰੂ ਨੇ ਸ਼ਬਦ ਦੁਆਰਾ ਆਪਾਂ ਨੂੰ ਪਾਰ ਲੈ ਕੇ ਜਾਣਾ ਹੈ। ਜਿਹਨੂੰ ਮਗਰ ਸਤਿਗੁਰ ਕੋਈ ਬੋਹਿਥਾ ਸ਼ਬਦ ਲਗਾਵਣ ਹਾਰ, ਤਿੱਥੇ ਪਵਨ ਨਾ ਪਾਵ ਕੋ ਨਾ ਜਲ ਨਾ ਆਕਾਰ, ਤਿੱਥੇ ਸੱਚੇ ਸੱਚ ਨੇ ਭਵ ਜਲ ਤਾਰਨਾ। ਉੱਥੇ ਕਿਸੇ ਕਿਸਮ ਦਾ ਕੋਈ ਆਕਾਰ ਨਹੀਂ, ਪੌਣ ਪਾਣੀ ਬਸੰਤਰ ਹੈ ਹੀ ਨਹੀਂ, ਉੱਥੇ ਪ੍ਰਕਾਸ਼ ਹੈ। ਸੁੰਨ ਵੀ ਉਸ ਨੂੰ ਆਖ ਦਿੱਤਾ। ਗੁਰਬਾਣੀ ਵਿੱਚ ਸੰਤਾਂ ਭਗਤਾਂ ਨੇ ਬਹੁਤ ਕਲੀਅਰ ਕਰਕੇ ਦੱਸਿਆ ਹੋਇਆ, ਸਾਫ਼ ਕਰਕੇ ਕਿ ਤੁਸੀਂ ਇਸ ਤਰ੍ਹਾਂ ਸ਼ਬਦ ਵਿੱਚ ਪਹਿਲਾਂ ਧਿਆਨ ਲਾਉਣਾ ਹੈ, ਗੁਰਮੰਤਰ ਵਿੱਚ, ਗੁਰਮੰਤਰ ਅੱਗੇ ਸੁਣ ਵਿੱਚ, ਉੱਥੋਂ ਸ਼ਬਦ ਪਰ ਫੜਨਾ ਹੈ। ਜਿਹੜਾ ਅਨਹਦ ਨਾਦ ਵੱਜੇਗਾ, ਉਹ ਅਨਹਦ ਨਾਦ ਜਿਹੜਾ ਹੈ ਫਿਰ ਸਾਨੂੰ ਉਹ ਅਸਲ ਪ੍ਰਕਾਸ਼ ਵਿੱਚ ਲਿਜਾਏਗਾ, ਜੋ ਸਾਡਾ ਮਾਤਾ ਪਿਤਾ ਜਿਸ ਦੁਆਰਾ ਸ੍ਰਿਸ਼ਟੀ ਬਣੀ ਹੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਪ੍ਰਕਾਸ਼ ਹੈ, ਜਿਹਨੂੰ ਸੱਚ, ਜਿਸ ਨੂੰ ਬੇਅੰਤ ਨਾਮਾਂ ਦੇ ਨਾਲ ਯਾਦ ਕੀਤਾ ਜਾ ਰਿਹਾ, ਰਾਮ, ਅੱਲਾ, ਗੋਡ, ਅਬਿਨਾਸੀ ਜਿਸ ਨੂੰ ਕਿਹਾ ਜਾ ਰਿਹਾ, ਉਹ ਹੈ ਅਨੁਭਵ ਪ੍ਰਕਾਸ਼। ਕਿਤੇ ਇਹ ਨਾ ਹੋਵੇ ਗੁਰਮੁਖੋ ਅਧੂਰੇ ਰਹਿ ਜਾਈਏ ਆਪਾਂ। ਬਹੁਤ ਸਾਰੀ ਸੰਗਤਾਂ ਡੋਲ ਜਾਂਦੀਆਂ ਨੇ ਕਿ ਕੌਣ ਸੱਚ ਬੋਲ ਰਿਹਾ। ਵੀਡੀਓ ਬਹੁਤ ਸਾਰੀਆਂ ਨਿਕਲ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜੇ ਉਹ ਗੁਰਬਾਣੀ ਮੁਤਾਬਕ ਨਹੀਂ ਦੱਸ ਰਿਹਾ, ਸਮਝ ਲਓ ਝੂਠ ਬੋਲ ਰਿਹਾ। ਗੁਰਬਾਣੀ ਹੀ ਕਸਵੱਟੀ ਹੈ ਉਹ, ਜਿਹਦੇ ਤੋਂ ਦੁਆਰਾ ਅਸੀਂ ਪਰਖ ਸਕਦੇ ਹਾਂ ਕਿ ਵਾਕਈ ਇਹਦਾ ਪ੍ਰੈਕਟੀਕਲ ਹੈ, ਇਹ ਉੱਥੇ ਤੇ ਪਹੁੰਚਿਆ ਹੋਇਆ ਹੈ। ਕਿਉਂਕਿ ਮਹਾਰਾਜ ਦੱਸਿਆ ਕਿ 22 ਮੰਜੀਆਂ ਲੱਗੀਆਂ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਵੇਲੇ। ਹੁਣ ਤਾਂ ਘਰ ਘਰ ਹਰੇਕ ਵੀਡੀਓ ਜਿਹੜਾ ਵੀ ਦੇਖਦਾ ਉਹ ਮੈਨੂੰ ਪ੍ਰਕਾਸ਼ ਹੋ ਗਿਆ, ਮੈਂ ਦਸਵੇਂ ਦੁਆਰ ਗਿਆ। ਠੀਕ ਹੈ, ਇਹ ਮਹਾਰਾਜ ਨੇ ਗੁਰੂ ਦੇ ਰਾਹੀਂ ਖੇਡ ਹੈ ਇਹ। ਜਿਹਨੂੰ ਮੈਂ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ।
ਗੁਰੂ ਨੇ ਗਿਆਨ ਦਾ ਅੰਜਨ ਦੇਣਾ, ਭਰਮ ਦਾ ਪਰਦਾ ਪਾਸੇ ਕਰਕੇ ਉਹ ਸੱਚ ਨੂੰ ਦ੍ਰਿੜ ਕਰਵਾਉਣਾ ਹੈ, ਫਿਰ ਨਾਦ ਨੂੰ ਦ੍ਰਿੜ ਕਰਵਾਉਣਾ ਹੈ। ਤੇ ਇਸ ਤਰ੍ਹਾਂ ਆਪਾਂ ਦ੍ਰਿੜ ਕਰਦੇ ਕਰਦੇ ਫਿਰ ਅੱਗੇ ਜਾਣਾ, ਮਾਤਾ ਪਿਤਾ ਦੇ ਘਰ ਜਾਣਾ ਹੈ। ਦੇਖੋ, ਸ਼ਬਦ ਨੂੰ ਤਾਂ ਸੁਣਨਾ ਪਏਗਾ। ਸ਼ਬਦ ਸਤ ਸਤ ਪ੍ਰਭ ਭਗਤਾ, ਸੁਰਤ ਸਤ ਸਾਜੈ ਸੁਣਤਾ। ਸ਼ਬਦ ਦੁਆਰਾ ਹੀ ਸ਼ਬਦ ਪ੍ਰਕਾਸ਼ ਵਿੱਚੋਂ ਨਿਕਲ ਰਿਹਾ ਹੈ ਤੇ ਪ੍ਰਕਾਸ਼ ਵਿੱਚ ਲੈ ਕੇ ਜਾਏ। ਸ਼ਬਦ ਨੂੰ ਨਹੀਂ ਸੁਣਾਂਗੇ ਤੇ ਪ੍ਰਕਾਸ਼ ਵਿੱਚ ਕਿੱਦਾਂ ਜਾਵਾਂਗੇ? ਸ਼ਬਦ ਨੂੰ ਸੁਣਨਾ ਪੈਣਾ। ਇੱਥੇ ਬਹੁਤ ਸਾਰੇ ਜੀਵ ਭਰਮ ਪਾ ਦਿੰਦੇ ਆ। ਸ਼ਬਦ ਨੂੰ ਸੁਣਦੇ ਸੁਣਦੇ ਮਨ ਨੇ ਨਾਦ ਨੂੰ ਸੁਣਦੇ ਸੁਣਦੇ ਪ੍ਰਕਾਸ਼ ਵਿੱਚ ਜਾਣਾ ਹੈ। ਸੋ ਇਹ ਆਪਾਂ ਨੇ ਖਿਆਲ ਰੱਖਣਾ, ਅਭਿਆਸ ਕਰੋ, ਪਰ ਕਰੋ ਗੁਰੂ ਦੀ ਮੱਤ ਦੇ ਅਨੁਸਾਰ। ਗੁਰਬਾਣੀ ਗੁਰੂ 1430 ਅੰਗ ਜੋ ਨੇ ਉਹ ਗੁਰੂ ਦੀ ਮੱਤ ਸਿਖਾ ਰਹੇ ਨੇ ਕਿ ਅਸੀਂ ਜਿੱਦਾਂ ਅਭਿਆਸ ਕੀਤਾ ਤੁਸੀਂ ਵੀ ਉੱਦਾਂ ਕਰ ਲਓ। ਇਹ ਕਮਾਈ ਤੁਹਾਨੂੰ ਆਪ ਹੀ ਕਰਨੀ ਪੈਣੀ, ਕਿਸੇ ਨੇ ਇਹ ਨਹੀਂ ਕਿ ਹੱਥ ਰੱਖ ਦੇਣਾ ਕਿਸੇ ਦੇ ਸਿਰ ਤੇ ਤੇ ਤਾਂ ਕਮਾਈ ਹੋ ਜਾਣੀ। ਇਹ ਉਹਨਾਂ ਨੇ ਰਸਤਾ ਦੱਸਣਾ ਹੈ, ਤੁਹਾਨੂੰ ਗਾਈਡ ਕਰਨਾ ਹੈ, ਸਮਝਾਉਣਾ ਕਿ ਇਸ ਤਰ੍ਹਾਂ ਤੁਸੀਂ ਜਾਪ ਕਰੋ। ਪਹਿਲਾਂ ਆਪਣੇ ਵਿਚਾਰਾਂ ਨੂੰ ਛੱਡੋ, ਫੁਰਨਿਆਂ ਨੂੰ ਛੱਡੋ, ਫਿਰ ਸੁੰਮ ਸਮਾਧ ਵਿੱਚ ਚੱਲੋ, ਸਹਿਜ ਵਿੱਚ ਚੱਲੋ, ਜੇ ਸ਼ਬਦ ਪੜ੍ਹੋ, ਸ਼ਬਦ ਤੋਂ ਅੱਗੇ ਫਿਰ ਖੇਡ ਚੱਲੇਗਾ, ਆਪਣੇ ਘਰ ਪ੍ਰਕਾਸ਼ ਵਿੱਚ ਆਉਣਾ। ਇਸ ਤਰ੍ਹਾਂ ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਸਮਝਾ ਰਹੇ ਨੇ, ਮਾਇਆ ਦੇ ਤੱਤਾਂ ਦੇ ਪ੍ਰਕਾਸ਼ ਵਿੱਚ ਨਹੀਂ ਫਸਣਾ। ਮਾਲਕ ਜੋ ਹੈ ਮਾਤਾ ਪਿਤਾ ਹੈ ਤੇ ਸ਼ਬਦ ਨੇ ਹੀ ਦਸਵੇਂ ਘਰ ਵਿੱਚ ਆਪਾਂ ਨੂੰ ਲੈ ਕੇ ਜਾਣਾ ਹੈ। ਤੇ ਉਹ ਤਾਂ ਹੀ ਜਾਵਾਂਗੇ ਜੇ ਗੁਰੂ ਦੀ ਮੱਤ ਅਨੁਸਾਰ ਚੱਲਾਂਗੇ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਬੜੇ ਬੜੇ ਗੁਰੂ ਦੀ ਮੱਤ ਲੈਣ ਤੋਂ ਗੈਰ ਡੁੱਬ ਗਏ, ਕਿਉਂਕਿ ਉਹ ਤੱਤਾਂ ਦੇ ਪ੍ਰਕਾਸ਼ ਵਿੱਚ ਫਸ ਗਏ, ਰੰਗਾਂ ਰੂਪਾਂ ਦੇ ਵਿੱਚ ਫਸ ਗਏ, ਰੇਖ ਭੇਖ ਦੇ ਵਿੱਚ ਫਸ ਗਏ। ਉਹ ਰੇਖ ਭੇਖ ਤੋਂ ਉੱਪਰ ਹੈ, ਉਹ ਤ੍ਰੈ ਗੁਣਾਂ ਤੋਂ ਉੱਪਰ ਹੈ ਮਹਾਰਾਜ। ਤੇ ਮੈਂ ਪ੍ਰਾਪਤੀ ਉਹਨਾਂ ਜੋ ਪ੍ਰਸੰਨ ਹੁੰਦਾ ਹੈ, ਖੁਸ਼ ਹੁੰਦਾ ਹੈ, ਤੇ ਉਹ ਵਿਰਲੇ ਹੀ ਨੇ ਜਿਨ੍ਹਾਂ ਤੇ ਖੁਸ਼ ਹੁੰਦਾ। ਜਗ ਮੈਂ ਹੁਤਮ ਕਾਢ ਕੇ ਵਿਰਲੇ ਕਈ ਕੇ। ਬੜੀ ਭਗਤੀ ਕਰਨੀ ਪੈਂਦੀ ਹੈ, ਬੜਾ ਸਿਮਰਨ ਕਰਨਾ ਪੈਂਦਾ, ਅਭਿਆਸ ਬਹੁਤ ਕਰਨਾ ਪਏਗਾ ਆਪਾਂ ਨੂੰ। ਜਿੰਨਾ ਆਪਾਂ ਅਭਿਆਸ ਕਰਾਂਗੇ, ਚੱਲਦੇ ਫਿਰਦੇ ਉੱਠਦੇ ਬਹਿੰਦੇ, ਉਨਾ ਹੀ ਮਹਾਰਾਜ ਸਾਡੇ ਤੇ ਖੁਸ਼ ਹੋਣਗੇ, ਜਿੰਨਾ ਗੁਰੂ ਦੀ ਮੱਤ ਅਨੁਸਾਰ ਚੱਲਾਂਗੇ। ਆਪਣੀ ਮੱਤ ਅਨੁਸਾਰ ਚੱਲਾਂਗੇ ਤੇ ਵਿਚਾਲੇ ਰਹਿ ਜਾਵਾਂਗੇ। ਆਪਾਂ ਨੇ ਆਪਣੀ ਮੰਜ਼ਿਲ ਹੈ ਵਾਹਿਗੁਰੂ ਸੱਚ, ਤੇ ਸੱਚ ਵਿੱਚ ਤਾਂ ਹੀ ਜਾ ਸਕਦੇ ਹਾਂ ਜੇ ਗੁਰਬਾਣੀ ਗੁਰੂ ਸਾਨੂੰ ਜੋ ਗਿਆਨ ਦੇ ਰਹੇ ਉਸ ਨੂੰ ਕਮਾਈਏ, ਉਸ ਨੂੰ ਬੁੱਝੀਏ, ਪੜ੍ਹੀਏ। ਆਪ ਗੁਰਬਾਣੀ ਆਪ ਪੜ੍ਹਿਆ ਕਰੋ, ਵਿਚਾਰੀਏ, ਵਿਚਾਰ ਕੇ ਫਿਰ ਅਭਿਆਸ ਕਰੀਏ, ਫਿਰ ਆਪਣੀ ਮੰਜ਼ਿਲ ਤੇ ਪਹੁੰਚੀਏ ਸ਼ਬਦ ਦੁਆਰਾ। ਆਪ ਪੜ੍ਹੋ, ਮਹਾਰਾਜ ਗੁਰਬਾਣੀ ਵਿੱਚ ਕਹਿ ਰਹੇ ਨੇ, ਆਇਓ ਪੜ੍ਹਨ ਸੁਣਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਨਾਮ ਨੂੰ ਅਸੀਂ ਵਿਸਾਰ ਦਿੰਦੇ ਹਾਂ, ਬਾਣੀ ਪੜ੍ਹਨ ਸੁਣਨ ਵਾਸਤੇ ਆਏ ਹਾਂ, ਪੜ੍ਹੋ ਸੁਣੋ ਵੀ, ਫਿਰ ਨਾਮ ਦੇ ਦੁਆਰਾ ਗੁਰਬਾਣੀ ਪੜ੍ਹ ਕੇ ਨਾਮ ਨੂੰ ਖੋਜੋ, ਨਾਮ ਕੀ ਹੈ।
ਗੁਰਬਾਣੀ ਗੁਰੂ ਦੱਸ ਰਹੇ ਨਾ, ਨਾਮ ਦਾ ਕੋਈ ਰੂਪ ਰੰਗ ਰੇਖ ਭੇਖ ਨਹੀਂ, ਮਾਲਕ ਦੇ ਮੁਖ ਦੀ ਆਵਾਜ਼ ਹੈ, ਜਿਹਨੂੰ ਮਾਲਕ ਕਹਿੰਦੇ ਕਾਗਦ ਕਲਮ ਨ ਲਿਖਣ ਹਾਰ, ਮੰਦੇ ਕਾ ਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ। ਕੋਈ ਸ਼ਾਹੀ ਕੋ ਕਾਗਦ ਕੋ ਕਲਮ ਉਸ ਨਾਮ ਨੂੰ ਲਿਖ ਨਹੀਂ ਸਕਦਾ, ਮਾਲਕ ਦੇ ਮੁਖ ਦੀ ਆਵਾਜ਼ ਹੈ। ਤੇ ਤਾਂ ਹੀ ਉਹਦੇ ਮੁਖ ਜਾਵਾਂਗੇ ਜੇ ਉਹ ਆਵਾਜ਼ ਨੂੰ ਫੜਾਂਗੇ, ਆਵਾਜ਼ ਦਾ ਪਿੱਛਾ ਕਰਾਂਗੇ। ਜੇ ਆਵਾਜ਼ ਦਾ ਪਿੱਛਾ ਨਹੀਂ ਕੀਤਾ ਆਪਾਂ ਭਟਕ ਵੀ ਸਕਦੇ ਹਾਂ, ਫੇਰ ਮਾਇਆ ਦੇ ਜਾਲ ਵਿੱਚ ਫਸ ਤੱਤਾਂ ਦੇ ਪ੍ਰਕਾਸ਼ ਵਿੱਚ ਚਲੇ ਜਾਵਾਂਗੇ। ਕੇਵਲ ਕੇਵਲ ਉਹ ਮਾਤਾ ਪਿਤਾ ਤੋਂ ਜਿਹੜਾ ਪ੍ਰਕਾਸ਼ ਆ ਰਿਹਾ, ਉਹਦੇ ਵਿੱਚੋਂ ਹੀ ਨਾਦ ਪ੍ਰਗਟ ਹੋ ਰਿਹਾ। ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਉਸਦੇ ਮੁਖ ਦੇ ਵਿੱਚੋਂ ਜਿਹੜੀ ਪ੍ਰਗਟ ਹੋ ਰਹੀ ਬਾਣੀ, ਉਹਦੇ ਦੁਆਰਾ ਹੀ ਅਸੀਂ ਉੱਥੇ ਪਹੁੰਚਾਂਗੇ। ਇਹ ਰਸਤਾ, ਇਹ ਮਾਰਗ ਹੈ, ਕਿਉਂਕਿ ਉੱਥੇ ਲੋੜ ਪੈਣੀ ਹੈ। ਜਹ ਮਾਰਗ ਗਨੇ ਜਾਏ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ। ਕਹਿੰਦੇ ਜਿੱਥੇ ਉਹ ਮਾਰਗ ਬੜਾ ਵਿਖੜਾ ਪੈਂਡਾ ਹੈ, ਜਮ ਮਾਰਗ ਹੈ, ਉੱਥੋਂ ਹਰੀ ਦੇ ਨਾਮ ਨੇ ਸਾਨੂੰ ਲੰਘਾਉਣਾ, ਸ਼ਬਦ ਨੇ ਲੰਘਾਉਣਾ, ਨਾਦ ਨੇ ਲੰਘਾਉਣਾ। ਫਿਰ ਮਹਾਰਾਜ ਗੁਰਬਾਣੀ 'ਚ ਕਹਿ ਰਹੇ, ਜਿਹ ਪੈਂਡੇ ਮਹਾ ਅੰਧ ਗਵਾਰਾ, ਹਰ ਕਾ ਨਾਮ ਸੰਗ ਉਜਿਆਰਾ। ਕਹਿੰਦੇ ਜਿੱਥੇ ਮਹਾ ਗੰਭਾਰ ਹੈ, ਉੱਥੋਂ ਲੰਘਣਾ ਬੜਾ ਮੁਸ਼ਕਲ ਹੈ, ਮਾਇਆ ਦਾ ਬੜਾ ਪ੍ਰਬਲ ਜਾਲ ਹੈ। ਸ਼ਬਦ ਵਿੱਚ ਸਮਾ ਕੇ, ਨਾਮ 'ਚ ਸਮਾ ਕੇ ਉਸ ਮਾਇਆ ਦੇ ਜਾਲ ਨੂੰ ਕੱਟ ਕੇ ਸੁਰਤੀ ਅੱਗੇ ਜਾਏਗੀ, ਨਹੀਂ ਤਾਂ ਫਿਰ ਫਸ ਜਾਵਾਂਗੇ ਮਾਇਆ ਦੇ ਜਾਲ ਦੇ ਵਿੱਚ। ਅੱਗੇ ਕਈ ਯੁੱਗ ਲੱਗ ਗਏ, ਫਿਰ ਲੱਗ ਜਾਣਗੇ। ਫਿਰ ਮਹਾਰਾਜ ਪੰਚਮ ਪਾਤਸ਼ਾਹ ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਜ਼ਿਕਰ ਕਰਦੇ ਨੇ ਕਿੱਦਾਂ ਤੁਸੀਂ ਲੰਘਣਾ ਹੈ, ਮਾਇਆ ਦੇ ਜਾਲ ਨੂੰ ਕਿੱਦਾਂ ਕੱਟਣਾ। ਜਹਾਂ ਪੰਥ ਤੇਰਾ ਕੋ ਨਾ ਸੁਜਾਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜੈ ਮਹਾ ਭਿਆਨ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਹੋ ਪਰਛਾਮ। ਕੁਮਾਰ ਗੁਰਬਾਣੀ ਵਿੱਚ ਕਹਿੰਦੇ ਉਹ ਵਿਖੜਾ ਪੈਂਡਾ ਏ, ਉਸ ਮਾਰਗ ਤੇ ਜਿਸ ਮਾਰਗ ਤੇ ਜਾਣਾ ਹੈ ਉੱਥੇ ਨਾਮ ਨੇ ਸਾਨੂੰ ਲੰਘਾਉਣਾ। ਬੜਾ ਭਿਆਨਕ ਉਹ ਮਾਰਗ ਹੈ, ਉੱਥੋਂ ਨਾਮ ਨੇ, ਕਿਉਂਕਿ ਧਾਤ ਦਾ ਮਾਰਗ ਥੱਲੇ ਜਾ ਰਿਹਾ ਹੈ, ਨਾਮ ਦਾ ਮਾਰਗ ਜਿਹੜਾ ਸਾਨੂੰ ਉਹ ਧਾਤ ਦੇ ਮਾਰਗ ਤੋਂ ਬਚਾਏਗਾ। ਜਿੰਨਾ ਚਿਰ ਸਾਡੇ ਕੋਲ ਸ਼ਬਦ ਨਹੀਂ, ਨਾਦ ਨਹੀਂ ਹੈ, ਅਸੀਂ ਲੰਘ ਨਹੀਂ ਸਕਦੇ, ਆਪਣੇ ਘਰ ਜਾ ਨਹੀਂ ਸਕਦੇ। ਜੇ ਸ਼ਬਦ ਨੂੰ ਫੜਾਂਗੇ, ਸ਼ਬਦ ਦੇ ਪ੍ਰਕਾਸ਼ ਨਾਲ ਅੱਗੇ ਅਸੀਂ ਜਾਣਾ ਹੈ। ਇਸ ਤਰ੍ਹਾਂ ਮਹਾਰਾਜ ਗੁਰਬਾਣੀ ਵਿੱਚ ਆਪਾਂ ਨੂੰ ਸਮਝਾ ਰਹੇ ਨੇ, ਸ਼ਬਦ ਦਾ ਪਿੱਛਾ ਸਾਡੇ ਮਨ ਨੇ ਕਰਨਾ ਹੈ। ਸ਼ਬਦ ਵਿੱਚ ਸਮਾ ਕੇ ਮਹਾਰਾਜ ਕਹਿ ਰਹੇ ਨੇ, ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾਏ। ਨਾਮ 'ਚ ਸਮਾਇਆ ਨਹੀਂ ਤੇ ਦੁੱਖ ਜਨਮ ਮਰਨ ਦਾ ਕੋਈ ਦੁੱਖ ਕਿੱਦਾਂ ਕੱਟਿਆ ਜਾਊ? ਦੁੱਖ ਜਨਮ ਮਰਨ ਭਵ ਖੰਡਾ ਹੈ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁਤ ਸੋਭ ਖੰਡ ਬ੍ਰਹਮੰਡਾ ਹੈ। ਫਿਰ ਖੰਡਾ ਬ੍ਰਹਮੰਡਾ ਤੇ ਮਹਾਰਾਜ ਕਹਿੰਦੇ ਸੋਭਾ ਹੋਣੀ ਹੈ। ਫਿਰ ਅਬਿਨਾਸੀ ਨੂੰ ਜਾਣਾਂਗੇ ਜਦੋਂ ਸ਼ਬਦ ਵਿੱਚ ਸੁਰਤ ਸਮਾਏਗੀ, ਨਾਮ ਦੇ ਵਿੱਚ ਸਮਾਏਗੀ, ਉਹਨੂੰ ਕਹਿੰਦੇ ਅਨਹਦ ਨਾਦ। ਨਾਨਕ ਨਿਰਮਲ ਨਾਦ ਸ਼ਬਦ ਧੁਨ ਸਚ ਰਾਮੇ ਨਾਮ ਸਮਾਏ ਦਾ।
ਕਹਿੰਦੇ ਉਸ ਨਾਦ ਦੀ, ਸ਼ਬਦ ਦੀ ਜਿਹੜੀ ਆਵਾਜ਼ ਹੈ, ਨਾਦ ਰੂਪ ਦੇ ਵਿੱਚ ਹੈ। ਸੱਚ ਰਾਮੇ ਨਾਮ ਸਮਾਇਂਦਾ, ਕਿ ਉਸ ਰਾਮ ਦੇ ਵਿੱਚ ਫੇਰ ਸਮਾਵਾਂਗੇ, ਇਸ ਨਾਮ ਦੇ ਜ਼ਰੀਏ ਸਮਾਵਾਂਗੇ। ਜੇ ਨਾਮ ਧਨ ਨਹੀਂ ਤੇ ਅਸੀਂ ਜਾ ਨਹੀਂ ਸਕਦੇ ਆਪਣੇ ਘਰ। ਨਾਮ ਦੇ ਜ਼ਰੀਏ ਜਾਣਾ ਹੈ, ਕਿਸੇ ਤੱਤਾਂ ਦੇ ਪ੍ਰਕਾਸ਼, ਮਾਇਆ ਦੇ ਪ੍ਰਕਾਸ਼ ਨਾਲ ਨਹੀਂ ਜਾਣਾ, ਤੇ ਆਪਾਂ ਸ਼ਬਦ ਦੁਆਰਾ ਜਾਣਾ, ਸ਼ਬਦ ਦੀ ਲਾਈਟ ਨਾਲ ਜਾਣਾ ਹੈ। ਮਹਾਰਾਜ ਕਹਿ ਰਹੇ ਨੇ, ਸਤਿਗੁਰ ਤੇ ਪਾਏ ਵਿਚਾਰਾ, ਸੁਨ ਸਮਾਧ ਸੱਚੇ ਘਰ ਪਾਰਾ। ਜਿਹੜਾ ਮਨ ਦਾ ਘਰ ਹੈ ਸੁੰਨ ਹੈ, ਸੱਚਾ ਘਰ ਜਿਹੜਾ ਹੈ ਜਿੱਥੇ ਪ੍ਰਕਾਸ਼ ਹੀ ਪ੍ਰਕਾਸ਼ ਹੈ, ਹੋਰ ਕਿਸੇ ਕਿਸਮ ਦਾ ਉੱਥੇ ਕੋਈ ਆਕਾਰ ਨਹੀਂ ਹੈ। ਜੇ ਆਕਾਰ ਪ੍ਰਗਟ ਹੋ ਰਿਹਾ, ਅਸੀਂ ਮਾਇਆ ਦੇ ਘਰ ਵਿੱਚ ਹੀ ਹਾਂ ਹਾਲੇ। ਸੂਖਮ ਤੋਂ ਸੂਖਮ ਮਾਇਆ ਜਿਹੜੀ ਹੈ ਉਹ ਸਾਡੇ ਅੱਗੇ ਪਰਦਾ ਪਾ ਦਿੰਦੀ ਹੈ, ਨਿਕਲਣ ਨਹੀਂ ਦਿੰਦੀ। ਮਾਇਆ ਨੇ ਵੀ ਆਪਣਾ ਸੱਚਖੰਡ ਬਣਾਇਆ, ਮਾਇਆ ਨੇ ਵੀ ਆਪਣਾ ਦਸਮ ਦਵਾਰ ਬਣਾਇਆ, ਮਾਇਆ ਨੇ ਵੀ ਆਪਣਾ ਥਿਰ ਘਰ ਨਿਜ ਘਰ ਬਣਾਇਆ। ਉਹ ਉਸ ਘਰ ਵਿੱਚ ਲੈ ਜਾਂਦੇ ਜਿਹਨੂੰ ਮੈਂ ਕਹਿੰਦਾ ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਪਾਵਕ ਤਲੇ ਜਰਾਵਤ ਹੈ, ਐਸੇ ਗੜ ਮੇ ਹੈ ਠਠੀਲੋ ਫੂਲ ਫੂਲ ਕਿਆ ਪਾਵਤ ਹੈ। ਪਹਿਲਾਂ ਇਸ ਸਰੀਰ ਦੇ ਵਿੱਚ ਵਿਕਾਰਾਂ ਦੀ ਅਗਨ ਹੈ ਤੇ ਫਿਰ ਮਾਇਆ ਦੇ ਜਾਲ, ਉੱਥੇ ਵੀ ਮਾਇਆ ਦਾ ਜਾਲ ਪਾ ਲੈਂਦੀ ਹੈ ਕਿ ਇਹਨੂੰ ਦਸਮ ਦਵਾਰ ਦਾ ਸੱਚਖੰਡ ਦਾ ਭੇਦ ਨਾ ਆਵੇ। ਉਹ ਆਪਣੇ ਦੁਆਰਾ ਮਾਇਆ ਇੱਕ ਘਰ ਜਿਹੜਾ ਘੜ ਦਿੰਦੀ ਹੈ, ਜਿਹੜੀ ਜਾਂ ਵਿਚਾਰਾਂ ਰੂਪ ਦੇ ਵਿੱਚ, ਤੱਤਾਂ ਦੇ ਪ੍ਰਕਾਸ਼ ਰੂਪ ਦੇ ਵਿੱਚ, ਤੇ ਜਿਹੜੇ ਤਸਵੀਰਾਂ ਪ੍ਰਗਟ ਹੋ ਜਾਂਦੀਆਂ, ਰੰਗ ਰੂਪ ਪ੍ਰਗਟ ਹੋ ਜਾਂਦੇ ਆ। ਇਹਦੇ ਵਿੱਚ ਇਹ ਸਮਝੇ ਕਿ ਮੈਂ ਸੱਚਖੰਡ ਪਹੁੰਚ ਗਿਆ। ਸੋ ਇਸ ਤਰ੍ਹਾਂ ਗੁਰਮੁਖੋ ਆਪਾਂ ਨੇ ਇਸ ਮਾਇਆ ਦੇ ਰੰਗਾਂ ਰੂਪਾਂ ਤੋਂ ਬਚਣਾ ਹੈ। ਅੰਦਰੋਂ ਸ਼ਬਦ ਦੀ ਪਹਿਚਾਣ ਕਰਦੇ, ਸ਼ਬਦ ਦਾ ਪਿੱਛਾ ਕਰਦੇ ਆਪਣੇ ਘਰ ਜਾਣਾ ਹੈ। ਸ਼ਬਦ ਵਿੱਚ ਸਮਾ ਕੇ ਆਪਣੇ ਘਰ ਜਾਣਾ ਹੈ। ਸ਼ਬਦ ਗੁਰ ਸ਼ਬਦ ਸਮਾਏ ਬੁੱਝੇ ਹਰ ਸੋਏ, ਫੇਰ ਹੀ ਅਸੀਂ ਬੁੱਝਾਂਗੇ, ਨਹੀਂ ਤਾਂ ਅਸੀਂ ਵਿਚਾਲੇ ਰਹਿ ਜਾਵਾਂਗੇ। ਸ਼ਬਦ ਨੇ ਹੀ ਸਾਨੂੰ ਲੰਘਾਉਣਾ ਹੈ ਭਵ ਸਾਗਰ, ਨਹੀਂ ਤਾਂ ਜੀਵ ਭਵ ਸਾਗਰ ਵਿੱਚ ਡੁੱਬ ਜਾਂਦੇ ਨੇ। ਕਈ ਯੁੱਗ ਹੋ ਗਏ ਆਪਾਂ ਨੂੰ ਗੁਰਬਾਣੀ ਗੁਰੂ ਜੋ ਕਹਿ ਰਹੇ ਨੇ ਉਹਨਾਂ ਦੇ ਬਚਨਾਂ ਤੇ ਚੱਲਦੇ ਹੋਏ ਭਵ ਸਾਗਰ ਨੂੰ ਪਾਰ ਕਰਕੇ ਨਿਰੰਕਾਰ ਦੇ ਦੇਸ਼ ਵਿੱਚ ਚੱਲੀਏ, ਜਿੱਥੇ ਸੱਚ ਹੀ ਸੱਚ ਹੈ, ਪ੍ਰਕਾਸ਼ ਹੀ ਪ੍ਰਕਾਸ਼ ਹੈ, ਸੁੰਨ ਹੀ ਸੁੰਨ ਹੈ। ਨਾਮ ਜਪ ਵੀ ਜ਼ਰੂਰੀ ਹੈ, ਗੁਰਮੰਤਰ ਦਾ ਜਾਪ ਬਹੁਤ ਜ਼ਰੂਰੀ ਹੈ। ਗੁਰਮੰਤਰਹੀਣ ਜੋ ਪ੍ਰਾਣੀ, ਮਹਾਰਾਜ ਤਾਂ ਇਹ ਕਹਿ ਰਹੇ ਨੇ ਜਿਹੜਾ ਵਾਹਿਗੁਰੂ ਦਾ ਗੁਰੂ ਦਾ ਮੰਤਰ ਹੀ ਨਹੀਂ ਜਿਹੜਾ ਜਪ ਰਿਹਾ। ਤੇ ਪੰਚਮ ਪਾਤਸ਼ਾਹ ਮਹਾਰਾਜ ਦੇ ਬਚਨ, ਗੁਰਮੰਤਰਹੀਣ ਜੋ ਪ੍ਰਾਣੀ ਤ੍ਰਿਗੰਤ ਤਨ ਭ੍ਰਿਸ਼ਟ ਨੇ, ਕੂਕਰੇ ਸੂਕਰੇ ਗਰਦਬੇ ਕਾਕੇ ਸਰਪਨੇ ਤੁਲਖਲੇ। ਅਸੀਂ ਇਹਨਾਂ ਦੇ ਬਰੋਬਰ ਹਾਂ, ਸੱਪਾਂ ਦੇ, ਕਾਵਾਂ ਦੇ, ਗਧਿਆਂ ਦੇ, ਕੁੱਤਿਆਂ ਦੇ, ਸੂਰਾਂ ਦੇ, ਜੇ ਅਸੀਂ ਵਾਹਿਗੁਰੂ ਦੇ ਨਾਮ ਨੂੰ ਨਹੀਂ ਜਪ ਰਹੇ। ਕਈ ਕਹਿੰਦੇ ਕਿ ਨਹੀਂ ਜਪਣ ਦੀ ਲੋੜ ਨਹੀਂ, ਸ਼ਬਦ ਸੁਣਨ ਦੀ ਵੀ ਲੋੜ ਨਹੀਂ। ਸੋ ਜੋ ਪਾਤਸ਼ਾਹ ਗੁਰਬਾਣੀ ਦੇ ਰਾਹੀਂ ਸਾਨੂੰ ਸਮਝਾ ਰਹੇ ਨੇ, ਉਹਦੇ ਰਾਹੀਂ ਹੀ ਅਸੀਂ, ਗੁਰਬਾਣੀ ਗੁਰੂ ਦੇ ਰਾਹੀਂ ਹੀ ਅਸੀਂ ਨਿਕਲਣਾ ਹੈ।
ਆਪ ਨਹੀਂ ਗੁਰੂ ਬਣ ਜਾਣਾ, ਅਸੀਂ ਗੁਰੂ ਜੋ ਸਤਿਗੁਰੂ ਦੇ ਬਚਨ ਨੇ ਉਹਨਾਂ ਬਚਨਾਂ ਤੇ ਪਹਿਰਾ ਦਿੰਦੇ ਹੋਏ ਆਪਣੇ ਮਨ ਨੂੰ ਭਵ ਸਾਗਰ ਤੋਂ ਪਾਰ ਲੈ ਕੇ ਜਾਣਾ, ਨਿਰੰਕਾਰ ਦੇ ਘਰ ਵਿੱਚ ਸ਼ਬਦ ਦੁਆਰਾ ਜਾਣਾ ਹੈ। ਤੇ ਜਿੱਦਾਂ ਜਿੱਦਾਂ ਸ਼ਬਦ ਦਾ ਪਿੱਛਾ ਕਰਾਂਗੇ ਤੇ ਉੱਦਾਂ ਉੱਦਾਂ ਆਪਾਂ ਸ਼ਬਦ ਸਮਾਉਂਦੇ ਜਾਵਾਂਗੇ ਤੇ ਮਾਇਆ ਦਾ ਭਰਮ ਹਟਦੇ ਜਾਣਗੇ। ਬੜਾ ਸਿਮਰਨ ਦੀ ਲੋੜ ਹੈ, ਅਭਿਆਸ ਦੀ ਲੋੜ ਹੈ। ਗੁਰਮੰਤਰ ਦੇ ਦੁਆਰੇ ਨਾਭੀ ਤੇ ਚੋਟ ਪੈਂਦੀ ਹੈ, ਵਾਹਿਗੁਰੂ ਵਾਹਿਗੁਰੂ, ਇਹਨੂੰ ਸਾਸ ਗਰਾਸ ਕਹਿੰਦੇ। ਤੇ ਇੱਥੋਂ ਸ਼ਬਦ ਪ੍ਰਗਟ ਹੁੰਦਾ ਹੈ ਜਦੋਂ ਖੇਲ ਚੱਲਦਾ ਹੈ, ਤੇ ਇੱਥੋਂ ਹੀ ਨਾਦ ਪ੍ਰਗਟ ਹੁੰਦਾ ਹੈ। ਬਾਰ ਬਾਰ ਬਾਣੀ ਕਹਿ ਰਹੀ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਹੜਾ ਸਾਸ ਗਰਾਸ ਸਿਮਰਨ ਕਰਦਾ ਉਹ ਮੈਨੂੰ ਚੰਗਾ ਲੱਗਦਾ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਉਹ ਮੈਨੂੰ ਚੰਗੇ ਲੱਗਦੇ, ਸੋਹਣੇ ਲੱਗਦੇ ਆ। ਜਿਹੜੇ ਨਹੀਂ ਕਰਦੇ ਤੇ ਮਹਾਰਾਜ ਕਹਿੰਦੇ ਫਿਰ ਮੈਨੂੰ ਚੰਗੇ ਨਹੀਂ ਲੱਗਦੇ। ਤੇ ਚੰਗੇ ਕੌਣ ਹੈ? ਜਿਹੜੇ ਸਿਮਰਨ ਕਰਦੇ, ਉਹਦਾ ਨਾਮ ਜਪਦੇ, ਹਰ ਸਾਹ ਦੇ ਨਾਲ ਹੀ ਜਪਦੇ ਆ। ਜਪਣਾ ਪੈਣਾ ਆਪਾਂ ਨੂੰ, ਅਭਿਆਸ ਕਰਨਾ ਪੈਣਾ, ਸ਼ਬਦ ਨੂੰ ਵੀ ਅੰਦਰੋਂ ਸੁਣਨਾ। ਜਿਹਨੂੰ ਮਹਾਰਾਜ ਕਹਿੰਦੇ ਗੁਰਮੰਤਰ ਦ੍ਰਿੜਾਇਆ ਹਰ ਅਸਰ ਸਗਾਇਆ ਦੁਤੀਆ ਗਏ ਸੁਖੂ। ਫਿਰ ਇਹ ਦੁਤੀਆ ਦੋਇਆ ਭਾਵਨਾ ਖਤਮ ਹੁੰਦੀ ਹੈ ਜਦੋਂ ਗੁਰਮੰਤਰ ਨੂੰ ਅਸੀਂ ਦ੍ਰਿੜ ਕਰਦੇ ਹਾਂ, ਯਾਦ ਕਰਦੇ ਹਾਂ। ਸੋ ਆਪਾਂ ਅਭਿਆਸ ਕਰੀਏ, ਸਿਮਰਨ ਕਰੀਏ। ਸੋ ਗੁਰਮੁਖੋ ਇਸ ਤਰ੍ਹਾਂ ਗੁਰੂ ਦੀਆਂ ਵਿਚਾਰਾਂ ਕਰਦੇ ਹੋਏ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।